ਓ ਯਾਰ, ਮੇਰਾ ਠੀਕ ਕਰ ਦੋ, ਬਾਂਹ ਠੀਕ ਕਰ ਦੋ। ਭਾਜੀ, ਮੇਰੀ ਬਹੁਤ ਬੁਰੀ ਤਰ੍ਹਾਂ ਬਹੁਤ ਠੀਕ ਨਹੀਂ ਹੈ। ਉਹ ਭਾਜੀ, ਮੇਰੀ ਵੀ ਠੀਕ ਨਹੀਂ ਦਿਖਦੀ। ਕਿਆ ਕਹਿਣਾ, ਮੇਰੀ ਬਾਂਹ ਬਾਂਹ ਉਹ ਭਾਜੀ, ਮੇਰੀ ਬਹੁਤ ਬਾਂਹ ਹੋਇਆ ਕਿਆ, ਮੇਰੀ ਬਾਂਹ ਠੀਕ ਨਹੀਂ ਹੈ।
ਬਾਂਹ ਠੀਕ ਕਰ ਦੂੰਗਾ।
ਬਾਰ-ਬਾਰ ਆਪਣੀ ਬਾਂਹ ਠੀਕ ਕਰਨ ਦੀ ਦੁਹਾਈ ਦੇ ਰਿਹਾ ਇਹ ਇਨਸਾਨ ਉਹ ਬਿਜਲੀ ਮੁਲਾਜ਼ਮ ਹੈ ਜੋ ਵਿਭਾਗ ਦੀ ਲਾਪਰਵਾਹੀ ਦਾ ਬੁਰੀ ਤਰ੍ਹਾਂ ਨਾਲ ਸ਼ਿਕਾਰ ਹੋ ਗਿਆ। ਨੰਗਲ ਸ਼ਹਿਰ ਦੇ ਬੀਬੀਐਮਬੀ ਪਾਵਰ ਬੈਂਕ ਦਾ ਇਹ ਮੁਲਾਜ਼ਮ ਸੁਨੀਲ ਕੁਮਾਰ ਬਿਜਲੀ ਦੀਆਂ ਟੁੱਟੀਆਂ ਤਾਰਾਂ ਠੀਕ ਕਰਨ ਲਈ ਖੰਭੇ ਤੇ ਚੜਿਆ ਸੀ, ਪਰ ਪਿੱਛੋਂ ਬਿਜਲੀ ਦੀ ਸਪਲਾਈ ਚਾਲੂ ਹੋ ਜਾਣ ਨਾਲ ਉਸ ਨੂੰ ਜ਼ਬਰਦਸਤ ਝਟਕਾ ਲੱਗਾ ਤੇ ਉਹ ਜ਼ਮੀਨ ਤੇ ਡਿੱਗ ਪਿਆ। ਹਾਦਸੇ 'ਚ ਸੁਨੀਲ ਕੁਮਾਰ ਦੀ ਇੱਕ ਬਾਂਹ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ।
ਇਹ ਜਿਹੜਾ ਸਾਰੇ ਐਪੀਸੋਡ ਜੋ ਪਿਛਲੇ ਵੀ ਹੋਏ ਜਾਂ ਹੁਣ ਵੀ ਜਿਹੜਾ ਹੋਇਆ, ਉਹ ਸਾਰਿਆਂ ਦੀ ਜਿਹੜੀ ਹੈ ਇੱਕ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ ਔਰ ਬਣਦੇ ਜਿਹੜੇ ਦੋਸ਼ੀ ਅਧਿਕਾਰੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਜਿਹੜੇ ਅਫਸਰਾਂ ਨੇ ਉਹਨੂੰ ਡਿਊਟੀ ਤੇ ਭੇਜਿਆ, ਉਹਨਾਂ ਦੀ ਅਣਗਹਿਲੀ ਹੈ ਕਿ ਉਹਨੇ ਦੇਖਿਆ ਨਹੀਂ ਵੀ ਲਾਈਨ 'ਚ ਜਿਹੜੀ ਹੈ ਉਹ ਸਪਲਾਈ ਹੈ ਜਾਂ ਨਹੀਂ ਹੈ। ਜੇ ਸਪਲਾਈ ਆਈ ਕਿਉਂ, ਜੇ ਸੁੱਚ ਕੱਟਿਆ ਏ ਤਾਂ ਸਪਲਾਈ ਫਿਰ ਕਿਵੇਂ ਆਈ ਹੈ, ਇੱਕ ਜਾਂਚ ਦਾ ਵਿਸ਼ਾ ਹੈ।
ਉਧਰ ਅਧਿਕਾਰੀਆਂ ਨੇ ਮੁਲਾਜ਼ਮਾਂ ਵੱਲੋਂ ਲਗਾਏ ਜਾ ਰਹੇ ਦੋਸ਼ਾਂ ਤੋਂ ਸਾਫ਼ ਇਨਕਾਰ ਕਰ ਦਿੱਤਾ।
ਪੂਰਾ ਇਕਵਿਪਮੈਂਟ ਪੂਰੇ ਹੈ, ਸੇਫਟੀ ਬੈਲਟਾਂ ਦਿੱਤੀਆਂ, ਅਲਾਉਡ ਕੀਤੀਆਂ ਹੋਈਆਂ ਸੀ ਇਹਨਾਂ ਨੂੰ ਔਰ ਰਬੜ ਗਲਵਜ਼ ਦਿੱਤੇ ਹੋਏ ਨੇ। ਹਰ ਚੀਜ਼ ਹੈ ਜਿਹਦੇ ਨਾਲ ਇਦਾਂ ਦਾ ਕੋਈ ਹਾਦਸਾ ਨਾ ਹੋਵੇ।
ਇਸ ਤੋਂ ਪਹਿਲਾਂ ਵੀ ਤਿੰਨ ਚਾਰ ਹਾਦਸੇ ਹੋ ਗਏ?
ਨਹੀਂ, ਮੈਂ ਆਇਆ ਨੂੰ ਮੈਨੂੰ ਤਾਂ ਥੋੜੀ ਦੇਰ ਹੋਈ ਹੈ, ਇਦਾਂ ਦੇ ਹਾਦਸੇ ਮੇਰੇ ਹੁੰਦਿਆਂ ਨਹੀਂ ਹੋਇਆ ਕੋਈ ਵੀ। ਬਿਲਕੁਲ ਇਮਾਨਦਾਰੀ ਨਾਲ ਔਰ ਦੋਸ਼ੀ ਨੂੰ ਸਜ਼ਾ ਦਿੱਤੀ ਜਾਏਗੀ, ਚਾਹੇ ਕੋਈ ਵੀ ਹੋਵੇ।
ਫਿਲਹਾਲ ਅਧਿਕਾਰੀਆਂ ਵੱਲੋਂ ਇਸ ਘਟਨਾ ਪਿੱਛੇ ਜ਼ਿੰਮੇਵਾਰ ਲੋਕਾਂ ਤੇ ਕਾਰਵਾਈ ਕਰਨ ਦਾ ਭਰੋਸਾ ਦਿਵਾਇਆ ਗਿਆ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਰਾਕੇਸ਼ ਰਾਣਾ, Jagbani ਟੀਵੀ।